ਹੈ।
ਭਾਨੇ ਦਾ ਭਾਈ ਵੀ ਕਹਿੰਦਾ ਵੀ ਜਾਨ ਨੂੰ ਖਤਰਾ ਵੀ ਹੋ ਸਕਦਾ ਭਾਨੀ ਨੂੰ, ਭਾਨੇ ਨੂੰ।
ਉਹ ਕੋਈ ਖਤਰਾ ਨਹੀਂ ਹੁੰਦਾ, ਭਗਵੰਤ ਮਾਨ ਆਪਦੀ ਜਾਨ ਬਚਾ ਕੇ ਰੱਖੇ ਕੈਪਟਨ ਦੀ। ਹੁਣ ਮੈਨੂੰ ਦੱਸੋ, bhana sidhu ਚੋਰ ਆ ਕਿ ਸਰਕਾਰ ਚੋਰ ਹੈ? ਨਾ ਥਾਣੇ ਦਾ। ਇੱਕ ਸੋਚ ਬੜੀ ਦਿੱਲੀ, ਦਿੱਲੀ ਦੇ ਯਾਰ ਜਿਹੜੇ ਆ ਨਾ, ਦਿੱਲੀ ਕਾਂਗਰਸ ਦਿੱਲੀ ਦੀ ਯਾਰ, ਬਾਦਲ ਦਿੱਲੀ ਦਾ ਯਾਰ, ਕੇਜਰੀਵਾਲ ਦਿੱਲੀ ਦਾ ਯਾਰ, ਇਹ ਦਿੱਲੀ ਦੇ ਯਾਰ ਹੈ। ਜਿਹੜੇ ਲੋਕ ਮੂਰਖ ਆ, ਉਹ ਆ ਗਿਆ ਅੰਨੇ ਹਜ਼ਾਰੇ ਜੀ, ਉਹ ਅੰਨੇ ਹਜ਼ਾਰੇ ਨੂੰ ਲੈ ਕੇ ਤੁਰ ਪਏ, ਨਾਰੇ ਬੋਲੇ ਸੋ ਨਿਹਾਲ ਜੈ ਜੀ। ਅਸੀਂ ਜੀ bhana sidhu ਕੀ ਕਰਦਾ ਸੀ? bhana sidhu ਜਿਹੜੇ ਏਜੰਟ ਪੈਸੇ ਲੈ ਜਾਂਦੇ ਸੀ, ਸਾਡੇ ਮੁੰਡੇ ਹਿਜਰਤ ਕਰ ਗਏ, ਨੌਕਰੀ ਹੈ ਨਹੀਂ, ਬਾਪੂ ਨੇ ਕਿੱਲਾ ਵੇਚਤਾ, ਏਜੰਟ ਨੂੰ ਦੇਤੇ। ਜਿਹੜਾ ਏਜੰਟ ਪੈਸੇ ਲੈ ਗਿਆ, ਉਹਨੇ ਰਿਪੋਰਟ ਦਿੱਤੀ ਪੁਲਿਸ ਕੋਲੇ, ਪੁਲਿਸ ਵੀ ਰਲ ਗਈ, ਰਿਪੋਰਟ ਉੱਪਰ ਦਿੱਤੀ, ਉਹ ਵੀ ਰਲ ਗਈ, ਮੰਤਰੀ ਵੀ ਰਲ ਗਿਆ। ਫਿਰ ਫਿਰ ਭਾਨੇ ਸਿੱਧੂ ਕੋਲੇ ਆ ਗਏ ਜਾਂ ਅਤਲਾ ਸਾਹਿਬ ਕੋਲੇ ਆ ਗਏ, ਜਿਹਦੇ ਕੋਲੇ ਵੀ ਆ ਗਏ ਜਿਹੜੇ।
ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਾਡੇ ਨਾਲ ਮੌਜੂਦ ਨੇ ਤੇ ਅੱਜ ਕੋਟ ਦੋਨੇ ਭਾਨੇ ਦੇ ਪਿੰਡ ਪਹੁੰਚੇ ਸੀਗੇ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਵੱਡਾ ਐਲਾਨ ਕਰ ਦਿੱਤਾ ਗਿਆ, ਆਉਣ ਵਾਲੇ ਪੰਜ ਤਰੀਕ ਨੂੰ ਭਗਵੰਤ ਮਾਨ ਜੀ ਦੀ ਰਿਹਾਇਸ਼ ਤੇ ਜੋ ਕਿ ਘਿਰਾਓ ਕੀਤਾ ਜਾਊਗਾ?
ਇਹ ਐਲਾਨ ਤਾਂ ਇਦੋਂ ਵੱਡੇ ਵੱਡੇ ਹੋਣਗੇ।
ਹੂੰ
ਸਿੱਖ ਕੌਮ ਤੇ ਪੰਜਾਬ ਵਾਸੀ ਘੱਟ ਗਿਣਤੀਆਂ ਅਸਲ ਦੇ ਵਿੱਚ ਇੰਡੀਅਨ ਸਟੇਟ ਤੇ ਪੰਜਾਬ ਸਟੇਟ ਦੀ ਮਿਲੀ ਭੁਗਤ ਨਾਲ ਗੁਲਾਮਾਂ ਵਾਲੀ ਜ਼ਿੰਦਗੀ ਬਤੀਤ ਕਰ ਰਹੇ ਆ। ਅੱਜ ਆਪਾਂ ਗੁਲਾਮੀ ਕਰਕੇ ਸੜਕਾਂ ਤੇ ਆ, ਗੁਲਾਮੀ ਕਰਕੇ ਧਰਨੇ ਆ ਜਾਂ ਮੁਜ਼ਾਹਰਿਆਂ 'ਚ ਆ। ਕੌਮੀ ਇਨਸਾਫ ਮੋਰਚਾ ਲੱਗਿਆ, ਪਾਣੀਆਂ ਦਾ ਮੋਰਚਾ ਲੱਗਿਆ, ਬੇਰੁਜ਼ਗਾਰਾਂ ਦਾ ਮੋਰਚਾ ਲੱਗਿਆ, ਕਿਸਾਨਾਂ ਦਾ ਮੋਰਚਾ ਲੱਗਿਆ, ਟੋਲ ਟੈਕਸ ਬੰਦ, ਇਹ ਗੁਲਾਮੀ ਦੀਆਂ ਗੱਲਾਂ ਸਾਰੀਆਂ। ਇਸ ਕਰਕੇ ਜੇ ਅਸੀਂ ਗੁਲਾਮ ਨਾ ਨਾ ਹੁੰਦੇ ਤੇ ਅੱਜ ਇਸ ਤਰੀਕੇ ਇਕੱਠ ਨਹੀਂ ਕਹਿਣਾ ਸੀ, ਅਸੀਂ ਬਾਦਸ਼ਾਹੀ ਦੇ ਮਾਲਕ ਬਣਨਾ ਚਾਹੀਦਾ। ਇਸ ਕਰਕੇ ਇੰਡੀਅਨ ਸਟੇਟ ਦੀ ਇੱਕ ਪਾਲਿਸੀ ਹੈ, ਇਹਨੂੰ ਸਮਝਣ ਦੀ ਲੋੜ ਹੈ। ਇਹ bhana sidhu ਨੂੰ ਫੜਨਾ ਜਾਂ ਅੰਦਰ ਕਰਨਾ, ਇਹ ਜਿਹੜੀ ਆਵਾਜ਼ ਉੱਠ ਰਹੀ ਹੈ ਉਹਨੂੰ ਬੰਦ ਕਰਨ ਦੀ ਇੱਕ ਪਾਲਿਸੀ ਹੈ।
ਇੱਕ ਮਿੰਟ ਬਾਈ।
ਇਹ ਤੁਸੀਂ ਕਹਿਣਾ ਕਿ ਅੱਜ ਤੋਂ ਅੱਗੇ ਕੋਈ ਨੌਜਵਾਨ ਬੰਦ ਆਵਾਜ਼ ਉਠਾਉਣ ਵਾਲਾ ਨਾ ਰਵੇ। ਹੁਣ ਜੇ ਤੁਸੀਂ ਆਵਾਜ਼ ਕਰੋਗੇ, ਤੁਹਾਡੇ ਚੈਨਲ ਬੰਦ ਨਹੀਂ ਕਰਦੇ, ਨਾਲ ਦੀ ਨਾਲ ਬੰਦ। ਜਿਹੜੇ ਜਿਹੜੇ ਚੈਨਲ ਨੇ ਆਵਾਜ਼ ਕੀਤੀ, ਚੈਨਲ ਬੰਦ ਕਰਤੇ। ਚੈਨਲਾਂ ਨੂੰ ਬੰਦ ਕਿਉਂ ਕੀਤਾ? ਕਿ ਆਵਾਜ਼ ਅੱਗੇ ਨਾ ਚਲੀ ਜਾਵੇ। ਹੁਣ ਤੁਸੀਂ ਦੱਸੋ ਵੀ ਅੱਜ ਇਸ ਸਟੇਜ ਤੇ ਆਜ ਤੱਕ ਆਇਆ?
ਠੀਕ ਆ ਬਈ।
ਨੈਸ਼ਨਲ ਮੀਡੀਆ ਕੋਈ ਆਇਆ? ਜੀ ਨਿਊਜ਼ ਆਇਆ? ਕੋਈ ਆਇਆ ਹੀ ਨਹੀਂ। ਕਿਉਂ ਨਹੀਂ ਆਇਆ? ਉਹ ਇਹ ਇੰਡੀਅਨ ਸਟੇਟ ਦੇ ਟੂਲ ਹੈ, ਉਹਦੇ ਮੁਤਾਬਕ ਇਹ ਸਾਰਾ ਕੰਮ। ਸ- ਅਸਲ ਦੇ ਵਿੱਚ ਦੋ ਸੋਚਾਂ ਦੀ ਲੜਾਈ ਹੈ। ਇੱਕ ਸੋਚ ਹੈਗੀ ਹੈ ਦਿੱਲੀ ਦੀ ਤੇ ਨਾਗਪੁਰ ਦੀ, ਇੱਕ ਸੋਚ ਹੈਗੀ ਹੈ ਅਕਾਲ ਤਖਤ ਦੀ ਸੋਚ ਤੇ ਗੁਰੂ ਗ੍ਰੰਥ ਸਾਹਿਬ। ਦੋ ਸੋਚਾਂ ਹੈ, ਦੋ ਸੋਚਾਂ ਦਾ ਟਕਰਾਅ ਹੈ। ਇੱਕ ਸੋਚ ਬੜੀ ਦਿੱਲੀ, ਦਿੱਲੀ ਦੇ ਯਾਰ ਜਿਹੜੇ ਆ ਨਾ, ਦਿੱਲੀ ਕਾਂਗਰਸ ਦਿੱਲੀ ਦੀ ਯਾਰ, ਬਾਦਲ ਦਿੱਲੀ ਦਾ ਯਾਰ, ਕੇਜਰੀਵਾਲ ਦਿੱਲੀ ਦਾ ਯਾਰ, ਇਹ ਦਿੱਲੀ ਦੇ ਯਾਰ ਹੈ। ਜਿਹੜੇ ਦਿੱਲੀ ਦੇ ਯਾਰ, ਤੁਹਾਨੂੰ ਇੱਕ ਛਤਰੀ ਆਉਂਦੀ ਹੈ ਜਦੋਂ ਤੁਸੀਂ ਕਬੂਤਰ ਫੜਦੇ ਹੋ ਬਾਹਰ, ਪਰਿੰਦਾ ਆਜ਼ਾਦ ਕਬੂਤਰ ਫੜਦੇ ਹੋ, ਇੱਕ ਛਤਰੀ ਆਉਂਦੀ ਹੈ, ਛਤਰੀ ਤੇ ਕਬੂਤਰ ਲਾ ਦਿੰਦੇ ਹੋ ਚਿੱਟਾ, ਉਹਦੇ ਪੈਰ ਬੰਨ੍ਹਦੇ ਨੇ, ਐਂ ਕਰੀ ਜਾਂਦੇ, ਕਬੂਤਰ ਉੱਤੇ ਬਹਿ ਜਾਂਦੇ ਆ। ਜਿਹੜੇ ਆਜ਼ਾਦ ਕਬੂਤਰ ਹੁੰਦੇ ਆ, ਉਹ ਛੱਡ ਕੇ ਇੰਡੀਅਨ ਸਟੇਟ ਦੇ ਖੁੱਡੇ 'ਚ ਵਾੜ ਦਿੰਦੇ ਆ, ਕਿਉਂਕਿ ਬੋਲੀ ਉਹ ਬੋਲਣਗੇ। ਅਸੀਂ ਕਹਿੰਦੇ ਸਾਡੇ ਆ, ਸਾਡੇ ਆ, ਸਾਡੇ ਆ, ਤੇ ਜੇ ਕਹਿੰਦੇ ਸਾਡੇ ਆ, ਫਿਰ ਇਹਨਾਂ ਪਾਰਟੀਆਂ ਨੂੰ ਛੱਡਣ। ਜੇ ਤੁਹਾਡੇ ਆ, ਪਾਰਟੀਆਂ ਨੂੰ ਕਿਉਂ ਛੱਡਣ? ਕਈ ਵਾਰੀ ਕਹਿੰਦੇ ਇਹਦਾ ਬੰਦਾ ਜੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰਦਾ। ਕਿਹਦੀ ਕਰਦਾ? ਉਹਦੀ ਵੋਟ ਤਾਂ ਉਹਦੇ ਕੋਲੇ ਜਾਂਦੀ ਹੈ ਜਿਹਨੇ ਤੁਹਾਨੂੰ ਠੋਕਦੀ ਆ।
ਨਹੀਂ, ਪਰ ਜਿਹੜੀ ਆਮ ਆਦਮੀ ਪਾਰਟੀ ਹੈ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਨੇ ਅਸੀਂ ਲੋਕਾਂ ਦੇ ਆ, ਵੀ ਲੋਕਾਂ ਦੀ ਹੱਕ ਦੀ ਗੱਲ ਕਰਦੇ ਆ।
ਮੈਂ ਤਾਂ ਪਹਿਲਾਂ ਹੀ ਕਿਹਾ ਸੀਗਾ ਵੀ ਇਹ ਲੋਕਾਂ ਦਾ ਨਹੀਂ। ਜਦੋਂ ਕੇਜਰੀਵਾਲ ਨੇ ਸੀਟਾਂ ਜਿੱਤੀਆਂ ਤੇ ਮਹੀਨਾ ਕੁ ਸਰਕਾਰ ਬਣੀ ਤੇ ਉਹ ਫੇਰ ਪੰਜਾਬ ਚ ਆਇਆ। ਪੰਜਾਬ ਦੇ ਲੋਕ ਮੂਰਖ ਆ, ਉਹ ਆ ਗਿਆ ਅੰਨੇ ਹਜ਼ਾਰੇ ਜੀ, ਉਹ ਅੰਨੇ ਹਜ਼ਾਰੇ ਨੂੰ ਲੈ ਕੇ ਤੁਰ ਪਏ, ਨਾਰੇ ਬੋਲੇ ਸੋ ਨਿਹਾਲ ਜੈ ਜੀ, ਅਸੀਂ ਜੀ ਲੋਕਪਾਲ ਬਿੱਲ ਲਿਆਵਾਂਗੇ, ਕਰਪਸ਼ਨ ਖਤਮ ਹੋ। ਅੰਨਾ ਹਜ਼ਾਰੇ ਵੀ ਆਰਐਸਐਸ ਦਾ ਬੰਦਾ ਸੀ, ਉਹ ਲਿਆ ਕੇ ਬਿਠਾਤਾ। ਉਹ ਜਦੋਂ ਇੱਥੇ ਆ ਗਿਆ ਤੇ ਮੈਂ ਤੇ ਜਸਵੰਤ ਸਿੰਘ ਚੀਮਾ ਨੇ ਇਹਦਾ ਵਿਰੋਧ ਕਰਤਾ ਆਪ ਦਾ, ਤੇ ਮੈਨੂੰ ਮੇਰੀ ਪਾਰਟੀ ਕਹਿੰਦੀ ਕੀ ਕੰਮ ਫੜ ਲਿਆ ਵੀ ਤੂੰ ਤਾਂ ਕਾਂਗਰਸ ਨੂੰ ਤਾਂ ਚੜਾਉਣੇ ਹੋ, ਬਾਦਲ ਨੂੰ ਚੜਾਉਣੇ ਹੋ, ਇਹ ਤਾਂ ਬਦਲਾ। ਫੇਰ ਆ ਗਿਆ ਕੇਜਰੀਵਾਲ ਜੰਡੇ ਵਾਲੇ, ਉੱਥੇ ਭਜਾਤਾ। ਅਸੀਂ ਜਦੋਂ ਸ਼ੁਰੂ ਕਰਤਾ, ਮੇਰੀ ਪਾਰਟੀ ਮੈਨੂੰ ਪੈ ਗਈ। ਫਿਰ ਸਾਡੇ ਢਾਡੀਆਂ ਨੇ, ਰਾਗੀਆਂ ਨੇ, ਬਾਬਿਆਂ ਨੇ, ਵੱਡੇ ਵੱਡੇ ਆਨ ਸਟੇਜ ਤੇ ਕੁਝ ਬੋਲਦੇ ਸੀ, ਇਹ ਸਾਰੇ ਅੱਧੇ ਬੰਦੇ ਕੇਜਰੀਵਾਲ ਨੂੰ ਲਿਆਉਣ ਵਾਲੇ ਆ। ਬੀਬੀ ਨਵਜੋਤ ਕੌਰ ਸਾਡੀ ਧੀ ਬੋਲਦੀ ਸੀ ਨਾ, ਕਿਵੇਂ ਰਿੰਗਦੀ ਸੀਗੀ ਲੰਬੀ ਚ, ਇਹਦਾ ਮਤਲਬ ਜੜਾਂ 'ਚ ਤੇਲ ਦੇ ਕੇ ਫੇਰ ਕਹਿੰਦੇ ਅਸੀਂ ਇੱਧਰ ਹੋ ਗਏ।
ਹਾਂਜੀ ਹਾਂਜੀ।
ਇਹ ਸਾਰੀਆਂ ਗੱਲਾਂ ਸੋਚੋ।
ਜਿਹੜਾ ਹੁਣ ਭਗਵੰਤ ਭਾਨੇ ਸਿੱਧੂ ਦੇ ਉੱਪਰ ਚੈਨੀ ਚੋਰ ਦਾ ਜਾਂ ਦਸ ਹਜ਼ਾਰ ਦਾ ਰਿਸ਼ਵਤ ਦਾ ਪਰਚਾ ਲਗਾਇਆ ਗਿਆ।
ਇਹ ਕਿਦਾਰ ਖੁਸ਼ੀ ਕੀਤੀ ਆ ਭਗਵਾ ਜਿਹੜਾ bhana sidhu ਆ, ਉਹ ਆਵਾਜ਼ ਬੰਦ ਕਰਨ ਲਈ ਕੀਤਾ ਸੀ, ਪਾਣਖੀ ਬੰਦੇ ਸੀ ਆ ਗਏ ਤੇ ਉਹਨੇ ਕਹਿੰਦੇ ਦੇ ਪੈਸੇ। ਹੁਣ ਪੈਸੇ ਮੁੜਾਉਣੇ ਇਹ ਗੈਰ ਕਾਨੂੰਨੀ ਹੈ, ਇਹ ਕੰਮ ਤਾਂ ਸਰਕਾਰ ਨੂੰ ਕਰਨਾ ਚਾਹੀਦਾ ਸੀ। ਚੁੰਨ ਚੋਰੀ ਕਰ ਲਈ। ਹੁਣ ਭਾਨੇ ਸਿੱਧੂ ਦਾ, ਜਦੋਂ ਸਿੱਧੂ ਮੂਸੇ ਵਾਲੇ ਨੇ ਕਿਸਾਨੀ ਸੰਘਰਸ਼ 'ਚ ਮੋਰਚਾ ਲਾਇਆ, ਉੱਥੇ ਮੈਂ ਗਿਆ, ਸਾਰੇ ਗਏ, ਮੈਂ ਸਿੱਧੂ ਮੂਸੇ ਵਾਲੇ ਨੂੰ ਕਿਸਾਨੀ ਦਾ ਦਿੱਤਾ ਮੋਰਚਾ ਨਾ ਜੀ। ਚੌਂਕ 'ਚ ਖੜੇ ਹੋਏ, ਚੌਂਕ ਜਦੋਂ ਖੜੇ ਹੋ ਗਏ ਤੇ ਭਾਨੇ ਸਿੱਧੂ ਉੱਥੇ ਸੀ, ਉਹਦਾ ਪਿਸਤੌਲ ਚੋਰੀ ਹੋ ਗਿਆ। ਭਾਨੇ ਸਿੱਧੂ ਦਾ ਪਿਸਤੌਲ ਚੋਰੀ ਹੋ ਗਿਆ। ਜਿਹਦਾ ਪਿਸਤੌਲ ਚੋਰੀ ਹੋ ਗਿਆ, ਉਹ ਸਰਕਾਰ ਕਿਹਦੀ ਸੀ? ਕੈਪਟਨ ਦੀ। ਹੁਣ ਮੈਨੂੰ ਦੱਸੋ, bhana sidhu ਚੋਰ ਆ ਕਿ ਸਰਕਾਰ ਚੋਰ ਹੈ? ਨਾ ਥਾਣੇਦਾਰ ਨੇ, ਨਾ ਐਸਐਚਓ ਨੇ, ਐਸਐਸਪੀ ਨੇ ਅੱਜ ਤੱਕ ਭਾਨੇ ਸਿੱਧੂ ਦਾ ਪਿਸਤੌਲ ਨਹੀਂ ਲੱਭ ਕੇ ਦਿੱਤਾ, ਮੇਰੇ ਸਾਹਮਣੇ ਚੋਰੀ ਹੋਇਆ। ਇਹ ਸਾਰੇ ਇਹ ਸਾਰੇ ਚੋਰ ਕੁੱਤੀ ਰਲੇ ਹੋਏ। ਜਦੋਂ ਇਹ ਸੱਤਾ ਤੋਂ ਬਾਹਰ ਹੁੰਦੇ ਆ ਤੇ ਇਹ ਬਾਂਗਾਂ ਦਿੰਦੇ, ਉੱਚੀਆਂ ਉੱਚੀਆਂ ਬਾਂਗਾਂ। ਹੁਣ ਤੁਹਾਨੂੰ ਮੈਂ ਦੱਸਦਾ ਵੀ ਇਹ ਚੈਨ ਚੋਰੀ ਕਰ ਸਕਦਾ?
ਨਹੀਂ ਕਰ ਸਕਦਾ। ਇਹ ਫਰਜ਼ ਕਰੋ ਵੀ ਸਿੱਧੂ ਭਾਨੇ ਤੇ ਪਰਚਾ ਦਰਜ ਕਰਨਾ ਇਹ ਕਾਨੂੰਨ ਹੈ? ਜਦੋਂ ਫਰੀਡਮ ਆਫ ਸਪੀਚ ਹੈ, ਫਰੀਡਮ ਐਕਸਪ੍ਰੈਸ਼ਨ, ਅਸੀਂ ਬੋਲ ਸਕਦੇ ਹਾਂ, ਕਹਿ ਸਕਦੇ ਹਾਂ, ਫਿਰ ਫਿਰ ਇਹਦੇ ਤੇ ਪਾਬੰਦੀ ਕਿਉਂ ਲਾਈ? ਇਸ ਕਰਕੇ ਜਦੋਂ ਸਾਡੀ ਗੱਲ ਕੋਈ ਨਾ ਸੁਣੇ, ਪ੍ਰੈਜ਼ੀਡੈਂਟ ਗੱਲ ਨਾ ਸੁਣੇ, ਚੀਫ ਮਿਨਿਸਟਰ ਗੱਲ ਨਾ ਸੁਣੇ, ਬਾਨਵੇਂ ਦਾ ਵੱਗ ਗੱਲ ਨਾ ਸੁਣੇ, ਨੈਸ਼ਨਲ ਹਿਊਮਨ ਰਾਈਟਸ ਨਾ ਬੋਲੇ, ਕੋਈ ਬੋਲੇ ਹੀ ਨਾ, ਫਿਰ ਅਸੀਂ ਆਰਟੀਕਲ ਚੌਦਾਂ ਉੱਨੀ ਦੇ ਮੁਤਾਬਕ ਧਰਨਾ ਲਾਉਣੇ ਆ। ਤੇ ਆ ਜਿਹੜੇ ਧਰਨਾ ਲੱਗਿਆ, ਧਰਨਾ ਲੱਗਿਆ, ਇਹ ਧਰਨਾ ਕਿਹਦਾ ਵੀ? ਇਹ ਧਰਨਾ ਲੋਕਾਂ ਦਾ, ਇਹ ਜ਼ੁਲਮ ਦੇ ਖਿਲਾਫ ਹੈ। ਇਹ ਸਾਰੇ ਅੱਜ ਕਾਨੂੰਨੀ ਬੰਦੇ ਤੇ ਅੱਜ ਗੈਰ ਕਾਨੂੰਨੀ ਬੰਦਾ ਬੈਠਾ ਹੈ।
ਤੇ ਅੱਜ ਧਰਨੇ ਦੀ ਆਵਾਜ਼ ਕਿੱਥੇ ਤੱਕ ਜਾਊਗੀ?
ਪੂਰੀ ਸੰਸਾਰ 'ਚ ਜਾਊਗੀ। ਆ ਬੈਠੇ ਯੋਧੇ ਦਰਸ਼ਨ ਸਿੰਘ ਮਹਿਤਾ ਵਾਰ ਗਏ, ਇਹਨਾਂ ਨੇ ਯੋਧਿਆਂ ਨੇ ਪਹਿਲੇ ਦਿਨ ਜਦ ਅਸੀਂ ਆਏ ਆ ਤੇ ਇਹਨਾਂ ਨੇ ਉੱਥੇ ਮੀਟਿੰਗ ਕੀਤੀ ਹੈ, ਅਸੀਂ ਵਿੱਚ ਆਏ ਆ। ਜਿਹੜਾ ਕੀਤਾ ਮਾਹੌਲ ਇਹਨਾਂ ਨੇ ਪੂਰਾ ਕਾਇਮ ਕੀਤਾ, ਇਹਨਾਂ ਨੇ ਮੇਰੇ ਸਾਹਮਣੇ ਕੀਤਾ। ਅਸੀਂ ਸਿੱਧੂ ਭਾਨੇ ਦੀ ਮਾਤਾ ਜੀ ਬੇਅੰਤ ਕੌਰ ਦਾਦੀ ਜੀ ਨੂੰ ਮਿਲ ਕੇ ਗਏ ਆ ਤੇ ਪੂਰੇ ਜਕਾਰੇ ਤੇ ਨਾਰੇ ਲਾਏ ਆ, ਤੇ ਇਸ ਕਰਕੇ ਵੀ ਲੜਾਂਗੇ। ਅੱਜ ਐਲਾਨ ਜਿਹੜਾ ਹੋਇਆ, ਪੰਜ ਤਰੀਕ ਨੂੰ ਅਸੀਂ ਜਾਵਾਂਗੇ ਉਹਦੇ ਘਰ ਅੱਗੇ ਤੇ ਜਾਣਾ ਚਾਹੀਦਾ ਤੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਮੈਂ ਅੱਜ ਕਹਿਣਾ ਵੀ ਸਾਡੇ ਵਖਰੇਵੇਂ ਹੋ ਸਕਦੇ ਆ, ਬਹੁਤ ਕੁਝ ਹੋ ਸਕਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਵੇਂ ਅਸੀਂ ਅੱਜ ਆਏ ਆ, ਪਹਿਲਾਂ ਵੀ ਆਈਏ, ਕਿਉਂਕਿ ਜਦੋਂ ਸਾਨੂੰ ਮਾਰਨ ਤੇ ਕੁੱਟਣ ਵਾਲਾ ਇੱਕ ਹੈ ਤੇ ਫਿਰ ਅਸੀਂ ਕੁੱਟ ਖਾਣ ਵਾਲੇ ਇੱਕ ਕਿਉਂ ਨਹੀਂ ਹੁੰਦੇ? ਇਸ ਕਰਕੇ ਨਿੱਕੀਆਂ ਮੋਟੀਆਂ ਜੇ ਕੋਈ ਹੋ ਵੀ ਕਮੀਆਂ, ਕਿਸੇ ਦਾ ਨਾਂ ਨਹੀਂ ਲਿਆ ਗਿਆ, ਕਿਸੇ ਤੋਂ ਉੱਚਾ ਨੀਵਾਂ ਬੁਲਾਇਆ ਗਿਆ, ਉਹਨੂੰ ਅਸੀਂ ਬੈਠ ਕੇ ਕਰ ਲਾਂਗੇ, ਹੈ ਸਾਰਾ ਕੁਝ ਠੀਕ ਹੋਊਗਾ। ਤੇ ਅੱਜ ਜਿੱਤਣਾ ਇੱਥੋਂ, ਜਿੱਤਣਾ।
ਠੀਕ ਹੈ, ਠੀਕ ਹੈ।
ਹਾਂ, ਤੇ ਮੈਂ ਸਰਕਾਰ ਨੂੰ ਕਹਿੰਦਾ ਕਿ ਹੁਣ ਤੂੰ ਸ਼ਾਂਤੀ ਰੱਖਣੀ ਹੈ ਕਿ ਨਹੀਂ ਰੱਖਣੀ, ਤੇਰੀ ਡਿਊਟੀ ਹੈ। ਅਸੀਂ ਸਾਰੇ ਸ਼ਾਂਤਮਈ, ਕਿੱਡਾ ਕੋਈ ਪੁਲਿਸ ਨਹੀਂ ਲਵਾਈ, ਕੋਈ ਗਨਮੈਨ ਨਹੀਂ ਅਸੀਂ ਲਵਾਇਆ, ਅਸੀਂ ਸਾਰਿਆਂ ਨੇ ਡਿਸਪਲਨ ਨਾਲ ਕਿੱਡਾ ਪ੍ਰੋਗਰਾਮ ਕੀਤਾ। ਕੋਈ ਹੈਗਾ ਗਨਮੈਨ? ਕੋਈ ਸਿਕਿਉਰਿਟੀ ਲਵਾਈ ਹੈ? ਅਸੀਂ ਯਾਰ ਅਣਖੀ, ਅਸੀਂ ਰਾਜ ਕਰਨ ਵਾਲੀ ਕੌਮ ਹੈ। ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਵਿੱਚ ਰਾਜ ਕੀਤਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਕੀਤਾ, ਤੇ ਤੁਸੀਂ ਦੱਸੋ ਸਿੱਧੂ ਮੂਸੇਵਾਲੇ ਨੇ ਗੋਲੀਆਂ ਕਿਉਂ ਮਾਰੀਆਂ? ਕਾਨੂੰਨ ਹੈ? ਇੰਡਸਟਰੀ ਨੇ ਤੇ ਰਲ ਕੇ ਮਰਵਾਈਆਂ ਇਹਨਾਂ ਨੇ। ਫੇਰ ਦੱਸੋ ਅੰਮ੍ਰਿਤਪਾਲ ਨੂੰ ਕਿਉਂ ਗ੍ਰਿਫਤਾਰ ਕੀਤਾ? ਦੱਸੋ ਕਿਉਂ? bhana sidhu ਕੀ ਕਰਦਾ ਸੀ? bhana sidhu ਜਿਹੜੇ ਏਜੰਟ ਪੈਸੇ ਲੈ ਜਾਂਦੇ ਸੀ, ਸਾਡੇ ਮੁੰਡੇ ਹਿਜਰਤ ਕਰ ਗਏ, ਨੌਕਰੀ ਹੈ ਨਹੀਂ, ਬਾਪੂ ਨੇ ਕਿੱਲਾ ਵੇਚਤਾ, ਏਜੰਟ ਨੂੰ ਦੇਤੇ। ਜਿਹੜਾ ਏਜੰਟ ਪੈਸੇ ਲੈ ਗਿਆ, ਉਹਨੇ ਰਿਪੋਰਟ ਦਿੱਤੀ ਪੁਲਿਸ ਕੋਲੇ, ਪੁਲਿਸ ਵੀ ਰਲ ਗਈ, ਰਿਪੋਰਟ ਉੱਪਰ ਦਿੱਤੀ, ਉਹ ਵੀ ਰਲ ਗਈ, ਮੰਤਰੀ ਵੀ ਰਲ ਗਿਆ। ਫਿਰ ਫਿਰ ਭਾਨੇ ਸਿੱਧੂ ਕੋਲੇ ਆ ਗਏ ਜਾਂ ਅਤਲਾ ਸਾਹਿਬ ਕੋਲੇ ਆ ਗਏ, ਜਿਹਦੇ ਕੋਲੇ ਵੀ ਆ ਗਏ, ਜਿਹੜੇ ਕੀਤਾ ਇਹ ਗੈਰ ਕਾਨੂੰਨੀ ਹੈ।
ਭਾਨੇ ਦਾ ਭਾਈ ਵੀ ਕਹਿੰਦਾ ਵੀ ਜਾਨ ਨੂੰ ਖਤਰਾ ਵੀ ਹੋ ਸਕਦਾ ਭਾਨੇ ਨੂੰ।
ਉਹ ਕੋਈ ਖਤਰਾ ਨਹੀਂ ਹੁੰਦਾ, ਭਗਵੰਤ ਮਾਨ ਆਪਦੀ ਜਾਨ ਬਚਾ ਕੇ ਰੱਖੇ, ਸਾਨੂੰ ਖਤਰਾ ਕੀ ਹੈ?
ਠੀਕ ਹੈ ਜੀ, ਸਾਡੇ ਨਾਲ।
ਸਵਾਦ ਆ।